ਬੋਲੇ ਸੋ ਨਿਹਾਲ।
ਭਾਨਾ ਸਿੱਧੂ ਸਾਡੇ ਨਾਲ ਨੇ। ਭਾਨਾ ਸਿੱਧੂ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਮਲੇਰਕੋਟਲਾ ਜੇਲ੍ਹ ਤੋਂ। ਭਾਨਾ ਜੀ, ਕੀ ਕਹਿਣਾ, ਤੁਸੀਂ ਜੇਲ੍ਹ ਤੋਂ ਬਾਹਰ ਆਏ ਹੋ ਜੀ?
2 ਮਿੰਟ ਖੜ ਜਾਓ ਮਾੜਾ, ਇੱਕ ਤਾਂ ਮੈਂ ਬਿਮਾਰ ਆ, ਮਾੜੀ ਜਿਹੀ ਗੱਲ ਸੁਣ ਲਓ। ਥੋੜਾ ਜਿਹਾ ਟਾਈਫਾਇਡ ਵਿਗੜਿਆ ਹੋਇਆ ਮੇਰਾ, ਮੈਂ ਆਰਾਮ ਨਾਲ ਗੱਲ ਕਰਦਾ। ਮੇਰਾ ਸਿਹਤ ਥੋੜੀ ਡਾਊਨ ਆ, ਥੋੜੇ ਉਹਦੇ ਕਰਕੇ ਕਰਦਾ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਅਕਾਲ ਪੁਰਖ ਵਾਹਿਗੁਰੂ ਦਾ, ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਜਿਹਦੀ ਬਹੁਤ ਓਟ ਆਸਰਾ ਰਿਹਾ, ਗੁਰੂ ਰਾਮਦਾਸ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਇਸ ਤੋਂ ਬਾਅਦ ਧੰਨਵਾਦ ਕਰਦਾ ਮੈਂ ਸਾਡੇ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਕੱਲੀ ਕੱਲੀ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ। ਉਹਨਾਂ ਕਿਸਾਨ ਜਥੇਬੰਦੀਆਂ ਦਾ, ਮਜ਼ਦੂਰ ਜਥੇਬੰਦੀਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲੱਖੇ ਬਾਈ ਦਾ ਧੰਨਵਾਦ। ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ, ਉਹ ਭਰਾਵਾਂ ਦਾ, ਉਹਨਾਂ ਭੈਣਾਂ ਦਾ, ਉਹਨਾਂ ਦਾ ਮਾਵਾਂ ਦਾ, ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ। ਉਹਨਾਂ ਸਾਰੇ ਲੋਕਾਂ ਅੱਗੇ, ਪੰਜਾਬ ਦੇ ਲੋਕਾਂ ਅੱਗੇ ਮੇਰਾ ਸਿਰ ਝੁਕਦਾ। ਮੈਂ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ, ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕਰੀ। ਇਸ ਕਰਕੇ ਗੱਲ ਸੁਣ ਲਓ ਬਾਈ, ਮੇਰਾ ਥੋੜਾ, ਮੈਂ ਬਿਮਾਰ ਆ, ਮੈਂ ਸਾਰੀ ਗੱਲ ਦਾ ਜਵਾਬ ਦੇ ਦੇਣਾ। ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਥ ਦਿੱਤਾ, ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ, ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ, ਚਾਹੇ ਜੋ ਮੈਨੂੰ ਜੋ ਮੁਸੀਬਤਾਂ ਝੱਲਣੀਆਂ ਪੈਣਗੀਆਂ, ਮੈਂ ਉਹਨੂੰ ਝੱਲਣ ਨੂੰ ਤਿਆਰ ਹਾਂ। ਅਗਲੀ ਗੱਲ।
ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਿਤੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਜੇ ਆ ਗਿਆ?
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਆਪਣਾ, ਧੂਰੀ ਪਹੁੰਚ ਕੇ ਧੂਰੀ।
ਬੋਲੇ। ਹੈਲੋ, ਬਾਹਰ ਨਿਕਲੇ? ਚਲੋ ਠੀਕ ਆ ਬਈ, ਛੱਡਤਾ।
ਖੜ ਜਾ ਵੀਰੇ ਯਾਰ, ਕਮਾਲ ਕਰੀ ਜਾਂਦਾ, ਆਇਆ ਤੂੰ ਨਾਲ ਹੀ ਆ ਜਾ।
ਲਓ ਵੀ ਸੁਣ, ਜਿਹੜੀ ਹੁਣ ਦੀ ਅਪਡੇਟ ਆ, ਭਾਨੇ ਸਿੱਧੂ ਦੀ ਹੋਈ ਰਿਹਾਈ। ਫੋਨ ਤੇ ਹੁਣ ਗੱਲ ਹੋਈ ਆ ਬਾਈ ਭਾਨੇ ਸਿੱਧੂ ਨਾਲ, ਲੱਖੇ ਸਿਧਾਣੇ ਬਾਈ ਦੀ ਗੱਲ ਹੋਈ ਆ, ਰਿਹਾਈ ਹੋ ਚੁੱਕੀ ਹੈਗੀ।
ਦੇਖੋ, ਮੈਂ ਕਹੂੰਗਾ ਜ਼ਬਰ ਦੇ ਖਿਲਾਫ ਇਹ ਲੋਕ
ਬਹੁਤ ਵੱਡੀ
ਜਿਹੜੇ ਤਰੀਕੇ ਨਾਲ ਉਹਨੂੰ ਤਸ਼ੱਦਦ ਢਾਇਆ ਗਿਆ, ਉਹਨੂੰ ਨੰਗਾ ਕੀਤਾ ਗਿਆ ਸੀ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਦੇਖਦਾ ਰਿਹਾ। ਇਹ ਉਹਦੇ ਖਿਲਾਫ ਜਿੰਨੇ ਮੇਰੇ, ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ। 29 ਨੂੰ ਵੱਡਾ ਇਕੱਠ, 3 ਨੂੰ ਇੰਨੀਆਂ ਰੋਕਾਂ ਲਾਈਆਂ, ਇੰਨਾ ਰੋਕਾਂ ਦੇ ਜਦੋਂ ਬੰਦੇ ਫੜ ਲਏ ਗਏ, ਬੰਦਿਆਂ ਨੂੰ ਕੁੱਟਮਾਰ ਕੀਤੀ, ਡਾਂਗਾਂ ਚਲਾਈਆਂ, ਬੈਰੀਕੇਡ ਲਾਏ, 3 ਨੂੰ ਲੋਕ ਪਹੁੰਚੇ ਸੀ। ਪਰ ਮੈਂ ਕਹਿੰਦਾ ਉਹਨਾਂ ਲੋਕਾਂ ਦੀ ਜਿੱਤ ਹੈ। ਇੱਥੋਂ ਪਤਾ ਲੱਗ ਜਾਣਾ ਚਾਹੀਦਾ ਸਰਕਾਰਾਂ ਨੂੰ, ਹਕੂਮਤਾਂ ਨੂੰ ਵੀ ਜਿੱਥੇ ਲੋਕ ਇਕੱਠੇ ਹੁੰਦੇ ਨੇ, ਉੱਥੇ ਤੁਹਾਡੇ ਨਾਲ ਜ਼ਬਰ ਜ਼ੁਲਮ ਨਹੀਂ ਚੱਲੂਗਾ। ਤੇ ਇਹ ਆਵਾਜ਼ਾਂ ਵੀ ਨਹੀਂ ਦੱਬਣੀਆਂ, ਗੱਲ ਯਾਦ ਰੱਖਿਓ। ਜਿਵੇਂ ਤੁਸੀਂ ਭਾਨੇ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਤੁਸੀਂ ਉਹਦੇ ਉੱਤੇ ਬਰਫਾਂ ਦੇ ਪਾਣੀ ਪਾਏ, ਬਰਫ ਦੇ ਛੱਲੀਆਂ ਲਟਾਇਆ, ਨੰਗੇ ਕਰਕੇ ਵੀਡੀਓ ਬਣਾਈਆਂ। ਜਿੱਡਾ ਮਰਜ਼ੀ ਜ਼ੁਲਮ ਢਾ ਲਓ, ਜ਼ੁਲਮ ਦਾ ਜਵਾਬ ਦੇਣੇ ਕੌਮ ਜਾਣਦੀ ਹੈ। ਹੈ ਜੀ।
ਨਹੀਂ, ਨਵੇਂ ਪਰਚੇ ਦਾ ਨਹੀਂ ਮੈਨੂੰ ਪਤਾ ਜੀ ਕੀ ਹੋਇਆ।
ਲੱਖਾ ਜੀ, ਅੱਗੇ ਅੱਗੇ ਜੋ ਇਸ ਤਰ੍ਹਾਂ ਜੋ ਅੱਗੇ ਜਿਵੇਂ ਪਹਿਲਾਂ ਭਾਨਾ ਸਿੱਧੂ ਕੰਮ ਕਰਦਾ ਰਿਹਾ, ਉਸ ਤਰ੍ਹਾਂ ਹੀ ਜਾਰੀ ਰੱਖੂ ਲੱਖਾ ਸਿਧਾਣਾ ਟੀਮ ਅੱਗੇ ਜਾਰੀ ਰੱਖੂ ਕੰਮ ਅੱਗੇ ਇਹ?
ਮੈਂ ਕਹਿੰਦਾ ਸਾਡੀ ਸਾਰੀ ਟੀਮ ਹੈ, ਪਹਿਲਾਂ ਹੀ ਆਵਾਜ਼ ਦੇ ਚੁੱਕਿਆ ਵੀ ਅਸੀਂ ਤਾਂ ਮਰੇ ਪਏ ਸਿਵਿਆਂ 'ਚੋਂ ਵੀ ਬੋਲਾਂਗੇ ਯਾਰ, ਉਸ ਤੋਂ ਵੀ ਆਵਾਜ਼ ਹੈ ਪੰਜਾਬ ਲਈ ਗੂੰਜੂਗੀ। ਉਹ ਭਾਨਾ ਹੋਵੇ, ਲੱਖਾ ਹੋਵੇ, ਸਾਡਾ ਕੋਈ ਵੀ ਸਾਥੀ ਹੋਵੇ, ਕੋਈ ਵੀ ਪੰਜਾਬ ਲਈ ਲੜਨ ਵਾਲਾ ਬੰਦਾ ਹੋਵੇ।
ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਸਾਥ ਦਿੱਤਾ ਤੁਹਾਡਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਕਹਿੰਦਾ ਯਾਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ, ਇਹ ਲੋਕ ਇੱਕ ਆਵਾਜ਼ ਤੇ ਆਉਂਦੇ ਆ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਸੁਣ ਲਓ ਧਿਆਨ ਨਾਲ। ਜਦੋਂ ਮੈਂ ਅੱਜ 3 ਤਰੀਕ ਨੂੰ ਮੂਹਰੇ ਪਹੁੰਚੇ ਨਾ ਉੱਥੇ ਸੜਕ ਦੇ ਉੱਤੇ, ਅਸੀਂ ਉਹ 400-500 ਜਣਾ ਸੀ, ਥੋੜੇ ਹੀ ਬੰਦੇ ਹਲੇ ਆਏ ਨਹੀਂ, ਪਿੱਛੇ ਆ ਰਹੇ ਸੀ। ਇੱਕ ADG ਹੈ ਜਗਰਿੰਦਰ ਸਿੰਘ ਢਿੱਲੋਂ, ਮੈਨੂੰ ਕਹਿੰਦਾ ਤੂੰ ਡਿਟੇਨ ਹੋ ਜਾ, ਤੇਰੀ ਗ੍ਰਿਫਤਾਰੀ ਪਾ ਦਿੰਦੇ, ਇਹਨਾਂ ਨੂੰ ਖੰਡਿਆ ਦਾਂਗੇ। ਮੈਂ ਕਿਹਾ ਇਹ ਗੱਲ ਕਿਸੇ ਨਾਲ ਹੋਰ ਨਾ ਕਰੋ, ਮੈਂ ਆਹ ਲੋਕਾਂ ਨੂੰ ਧੋਖਾ ਦੇਊਂਗਾ। ਜਿਹੜੇ ਬੰਦੇ ਅੱਜ ਇੱਕ ਬੋਲ ਤੇ ਹੱਕ ਤੇ ਸੱਚ ਲਈ ਆਏ ਆ, ਇਹਨਾਂ ਦੇ ਕੋਈ ਨਿੱਜ ਨਹੀਂ ਹੈਗੇ, ਇਹਨਾਂ ਦੇ ਕੋਈ ਨਿੱਜੀ ਲਾਲਚ ਨਹੀਂ, ਕੋਈ ਕੰਮ ਨੂੰ ਨਹੀਂ ਆਏ, ਇਹ ਜ਼ੁਲਮ ਦੇ ਖਿਲਾਫ ਉੱਠ ਕੇ ਆਏ ਆ। ਕਹਿੰਦਾ ਆਗੂ ਤਾਂ ਐਂ ਕਰਦੇ ਹੁੰਦੇ, ਨਿਰਬੰਧ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਹੋਰ ਹੋਣਗੇ, ਅਸੀਂ ਤਾਂ ਆਏ ਆ, ਇਹਨਾਂ ਦੇ ਮੂਹਰੇ ਖੜ ਕੇ ਲੜਾਂਗੇ, ਡਾਂਗਾ ਮਾਰ ਕੇ ਡਾਂਗਾ ਮਾਰ ਲਈਆਂ। ਇਹ ਗੱਲਾਂ ਮੈਨੂੰ ਤਾਂ ਇਹ ਗੱਲ ਕਹਿਤੀ, ਸੁਣਨ ਵਾਲੀ ਗੱਲ ਆ ਵੀ ਤੂੰ ਗ੍ਰਿਫਤਾਰੀ ਦੇ ਦੇ। ਜਿਹੜੇ ਸਾਡੇ ਹੋਰ ਕਿਸਾਨ ਆਗੂ ਸੀ ਉਹਨਾਂ ਨੂੰ ਕਹਿੰਦਾ ਲੱਖਾ ਕਹਿੰਦਾ ਮੇਰੀ ਗ੍ਰਿਫਤਾਰ ਕਰ ਲਓ, ਕੋਈ ਗੱਲ ਨਹੀਂ। ਜਾਣੇ ਪਾੜਦੇ ਕਿਵੇਂ ਆ, ਨੀਤੀ ਕਿੰਨੀ ਖਤਰਨਾਕ ਆ। ਇੱਥੇ ਇੱਕ ਮੁੰਡਾ ਮੈਨੂੰ ਮਿਲਿਆ ਅਸਮਾਨਾਂ ਤੋਂ ਆ, ਕਹਿੰਦਾ ਬਾਈ ਤੁਸੀਂ ਜਾਣਦੇ ਨਾ ਮੋਰਚੇ ਮੈਂ ਠੀਕ ਆ, ਮੈਂ ਭਾਨੇ ਦਾ ਮੈਂ ਫੜੇ ਫਿਰਦੇ ਆ, ਸਾਡੇ ਕੋਲ ਤਾਂ ਰਿਕਾਰਡ ਪਿਆ, ਸਾਡੇ ਕੋਲ ਰਿਕਾਰਡਿੰਗ ਪਈ ਹੈ। 2,90,000 ਰੁਪਇਆ ਕਹਿੰਦੇ ਕਿਸੇ ਨੇ ਭਾਨੇ ਦਾ ਮੜਵਾਇਆ ਸੀ, ਕਹਿੰਦੇ 2 ਲੱਖ ਰੁਪਇਆ ਉਹਨੂੰ ਦਵਾ ਦਾ, 90,000 ਭਾਨੇ ਨੇ ਰੱਖ ਲਿਆ। ਵੀ ਲੋਕਾਂ ਦੇ ਵਿੱਚੋਂ ਭਾਨੇ ਦੀ ਜਿਹੜੀ ਬਣੀ ਹੋਈ ਛੇ ਆ ਖਤਮ ਕਰੋ। ਇਹ ਉਹੀ ਗੱਲਾਂ ਮੈਂ ਬਾਰ-ਬਾਰ ਕਰਦਾ ਵੀ ਕਿਵੇਂ ਕਿਸੇ ਕਿਰਦਾਰ ਨੂੰ ਮਾਰਦੇ ਨੇ। ਇਹ ਇਸ ਕਰਕੇ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਪੁਲਿਸ ਤੁਹਾਨੂੰ ਡਰਾ ਕੇ ਵੀ, ਤੁਹਾਨੂੰ ਦਫਾੜ ਕਰਕੇ ਵੀ, ਤੁਹਾਡੇ ਬੰਦਿਆਂ ਖਿਲਾਫ ਏਜੰਡੇ ਵੀ ਚਲਾਉਂਦੇ ਆ, ਇੱਕ ਨੈਟ ਵੀ ਘਟਦੀ ਹੈ, ਬਰਦਾਸ਼ਤ ਸਿਰਜਦੀ ਹੈ।
ਚੰਦੇ
ਇਹ ਸਮਝਣ ਦੀ ਲੋੜ ਆ। ਅੱਜ ਦੀ ਜਿਹੜੀ ਜਿੱਤ ਹੈ ਇਹ ਜ਼ਬਰ ਦੇ ਖਿਲਾਫ ਜਿੱਤ ਹੈ, ਇਹ ਜ਼ਬਾਨ ਬੰਦੀ ਦੇ ਖਿਲਾਫ ਜਿੱਤ ਹੈ। ਜਿਹੜਾ ਕਹਿੰਦਾ ਨਾ ਭਗਵੰਤ ਕਿ ਮੋਦੀ ਜ਼ਬਾਨਬੰਦੀ ਕਰ ਰਿਹਾ ਦਿੱਲੀ ਦੇ ਵਿੱਚ, ਇਹ ਪੰਜਾਬ ਜਿਹੜੀ ਜ਼ਬਾਨਬੰਦੀ ਕਰ ਰਿਹਾ ਸੀ, ਇਹ ਉਹਦੇ ਖਿਲਾਫ ਲੋਕਾਂ ਨੇ ਅੱਜ ਮੋਹਰ ਲਾਤੀ ਕਿ ਜ਼ਬਾਨਬੰਦੀ ਪੰਜਾਬ 'ਚ ਨਹੀਂ ਹੋਣੀ, ਜਿੰਨਾ ਮਰਜ਼ੀ ਜ਼ੋਰ ਲਾ।
ਇੱਕ 1 to 1 ਕਰਾਓ ਮੈਂ ਤੁਹਾਡਾ ਪੰਜਾਬੀ ਲੋਕ ਚੈਨਲ ਵਾਸਤੇ।
ਬਾਈ ਅਨਾਉਂਸ ਕਰ ਦੇਣਾ ਮਾੜਾ ਜਿਹਾ ਮੋਬਾਈਲ। ਉਹਨਾਂ ਪਰਚਿਆਂ ਦਾ ਮੈਨੂੰ ਪਤਾ, ਮੈਂ ਤਾਂ ਹੁਣ ਰਿਹਾਈ ਵਾਲੀ ਗੱਲ ਸਾਹਮਣੇ ਆਈ, ਉਹ ਤੁਹਾਡੇ ਸਾਹਮਣੇ ਆਈ ਹੈ।
ਮਾਈਕ ਤੇ ਲਾਓ, ਮਾਈਕ ਤੇ।
ਆਈ ਜਾਂਦਾ, ਇੱਥੇ ਆਉਂਦਾ
ਰਿਸ਼ੀ
ਹੈ ਕਿੱਧਰ
ਬਹਿ ਜਾਓ, ਬਹਿ ਜਾਓ, ਬਹਿ ਜਾਓ ਸੰਗਤ, ਬਹਿ ਜਾਓ, ਬਹਿ ਜਾਓ, ਬਹਿ ਜਾਓ ਭਰਾਵੋ।
ਆਪਾਂ ਨਹੀਂ ਜੀ, ਮੇਰੀ ਗੱਲ ਸੁਣੋ ਧਿਆਨ ਨਾਲ। ਮੇਰੀ ਭਾਈ ਮੇਰੀ ਭਾਨੇ ਨਾਲ ਗੱਲ ਹੋ ਗਈ, ਭਾਨਾ ਗੱਡੀ 'ਚ ਬੈਠਾ, ਮੈਂ ਨਾਲ ਗੱਲ ਤੁਹਾਡੀ ਵੀ ਕਰਾ ਦਵਾਂ, ਸਪੀਕਰ ਤੇ ਲਾ ਹੀ ਲੱਗੀ। ਇੱਕ ਮਿੰਟ ਖੜ ਜਾਓ, ਆਪਾਂ ਸਾਰਿਆਂ ਨੂੰ ਇੱਕ ਮਿੰਟ ਇਹ ਤਸੱਲੀ ਹੋਈ ਸਾਰਿਆਂ ਦੀ, ਖੜ ਜਾਓ, ਮੈਂ ਅਮਨੇ ਨੂੰ ਫੋਨ ਲਾਉਣਾ। ਖੜਾ ਖੜੇ ਬਾਈ, ਬੋਲਿਓ ਨਾ ਓਏ, ਆਪਾਂ ਨੂੰ ਤਸੱਲੀ ਹੋ ਜੇ ਇੱਕ ਵਾਰੀ, ਖੜ ਜਾਓ।
ਛੋਟੇ ਵੀਰ ਫੋਨ ਥੱਲੇ ਕਰ ਲੈ।
ਹੈ?
ਜਾਂਦੇ ਨਹੀਂ ਆਪਾਂ ਓਨਾ ਚਿਰ। ਜਾਂਦੇ ਨਹੀਂ, ਜਾਂਦੇ ਨਹੀਂ ਆਪਾਂ।
ਇੱਕ ਮਿੰਟ, ਹੈਲੋ, ਹੈਲੋ।
ਜਾਂਦੇ ਨਹੀਂ, ਜਾਂਦੇ ਨਹੀਂ।
ਹੈਲੋ, ਹੈਲੋ। ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਿਤੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀਂ ਕਿੱਥੇ ਜੇ ਆ ਗਿਆ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਆਪਣਾ, ਧੂਰੀ ਪਹੁੰਚ ਕੇ ਧੂਰੀ।
ਬੋਲੇ।
ਹੁਣ 10-15 ਮਿੰਟਾਂ ਦੇ ਵਿੱਚ ਭਾਨਾ ਸਿੱਧੂ ਤੁਹਾਡੇ ਵਿੱਚ ਆ ਜਾਣਾ, 10-15 ਮਿੰਟਾਂ 'ਚ।
ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ ਹੈ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਐਸ ਦਾ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਤੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰ ਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੇਊਗਾ।
ਇਹ ਨਹੀਂ ਹੁੰਦੀ।
ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਜਦੋਂ ਦਿਖਾ ਦਿੱਤਾ 3 ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਤੋਂ ਰੋਕਾਂ ਹੁਣ ਰੋਕ ਨਹੀਂ ਸਕਦੀਆਂ। ਬੋਲੇ ਸੋ ਨਿਹਾਲ। ਇਸ ਤਰ੍ਹਾਂ ਹੀ ਮੇਰੀ ਬੇਨਤੀ ਆ ਬਾਈ ਕਿ ਜਿੰਨਾ ਆਪਾਂ ਬੈਠਣਾ ਖੜਦੇ ਹੋਏ, ਆਪਾਂ ਜਾਣਾ ਨਹੀਂ ਬਾਈ ਬਣ ਕੇ। ਹਾਂ, ਆਪਾਂ, ਹਾਂ, ਹਾਂ।
ਧੂਰੀ ਆ ਗਏ।
ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਇਸ ਤਰੀਕੇ ਨਾਲ 10 ਮਿੰਟ ਇੱਥੇ ਆਪਾਂ ਗੱਲਾਂ ਬਾਤਾਂ ਕਰਦੇ ਆ, ਇੰਨੇ ਉਹ ਆ ਹੀ ਜਾਣਾ ਉਹਨੇ, ਕੋਈ ਗੱਲ ਨਹੀਂ।
ਹਾਂ, 5-10 ਮਿੰਟਾਂ 'ਚ ਪਹੁੰਚ ਜਾਣਾ ਆਪਣੇ ਵਿੱਚ।
ਵੈਸੇ ਉਹ ਮੇਰੀ ਗੱਲ ਜਿਹੜੀ ਹੋਈ ਅਮਲੇ ਦੇ ਨਾਲ, ਛਾਤਰ ਦੇ ਨਾਲ, ਭੰਨਿਆ ਇੰਨਾ ਗਿਆ, ਕਿਉਂ ਕਹਿੰਦਾ ਇਹ ਵੀ ਟਾਈਫਾਇਡ ਨਾਲ ਵਿਗੜਿਆ ਪਿਆ ਹੋਵੇ। ਤੁਹਾਨੂੰ ਪਤਾ ਹੀ ਹੈ ਜੇਲ੍ਹਾਂ ਦੇ ਵਿੱਚ ਵੀ ਇਹ ਕੀ ਕੁਝ ਬੰਦਿਆਂ ਨੂੰ ਦੇ ਦਿੰਦੇ ਆ, ਇਹੋ ਜਿਹੇ ਮਾਹੌਲ ਵੀ ਹੁੰਦੇ ਨੇ। ਪਰ ਕੋਈ ਗੱਲ ਨਹੀਂ, ਉਹ ਇੱਧਰ ਨੂੰ ਧੂਰੀ ਟੱਪਿਆ ਆ ਤਾਂ ਇੱਧਰ ਨੂੰ ਆਊਗਾ ਬਾਈ। ਤੇ ਆਪਾਂ ਸਾਰੇ ਸਵਾਗਤ ਕਰਕੇ, ਇਹ ਮੈਂ ਫੇਰ ਵਾਰ-ਵਾਰ ਕਹਿਣਾ, ਇਹ ਜਿੱਤ ਤੁਹਾਡੀ ਆ, ਇਹ ਜਿੱਤ ਪੰਜਾਬ ਦੀ ਆ, ਇਹ ਜਿੱਤ ਪੰਜਾਬ ਦੇ ਲੋਕਾਂ ਦੀ ਆ ਕਿ ਤੁਸੀਂ ਅੱਜ ਜੇ ਅੱਜ ਭਾਨੇ ਨੂੰ ਕੱਢ ਕੇ ਲਿਆਏ ਹੋ, ਭਾਨਾ ਹਮੇਸ਼ਾ ਤੁਹਾਡੀ ਆਵਾਜ਼, ਮੈਂ ਉਮੀਦ ਕਰਦਾ ਭਾਨਾ ਛੋਟਾ ਭਰਾ ਕਿ ਉਹ ਭਾਨਾ ਬਿਨਾਂ ਦਬੇ ਬਿਨਾਂ ਝੁਕੇ ਤੁਹਾਡੀ ਆਵਾਜ਼ ਬੁਲੰਦ ਕਰਦਾ ਰਹੂਗਾ। ਉਹ ਕਦੇ ਨਾ ਦਬਿਆ ਸੀ, ਨਾ ਕਦੇ ਦਬੂਗਾ। ਸੋ ਮੈਂ ਬੱਬੂ ਤੋਂ 2 ਮਿੰਟ ਬੋਲਣਾ ਚਾਹੁੰਦਾ ਮੇਰੇ ਹਾਲ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।